ਕਿ Amritsar ਸਿਫਤੀ ਦਾ ਘਰ ਹੈ, ਬਦਮਾਸ਼ਾਂ ਦਾ ਘਰ ਨਹੀਂ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਹਾਂ।
ਪਰ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹ ਕੌਣ ਲੋਕ ਨੇ ਫਿਰ? ਉਹ ਜੇਕਰ ਤੁਸੀਂ ਇੰਨਾ ਅੱਛਾ ਵਿਜ਼ਨ ਲੈ ਕੇ ਆਏ ਹੋ Amritsar ਵਾਸਤੇ, ਅਸੀਂ ਤੁਹਾਡੀ ਮੰਨ ਲਈਏ ਕਿ ਚਲੋ ਇੱਕ ਬਹੁਤ ਅੱਛਾ ਵਿਜ਼ਨ ਹੈ, ਪਰ ਉਹ ਲੋਕ ਕਿਉਂ ਨਹੀਂ ਸਮਝ ਪਾ ਰਹੇ?
ਤੁਸੀਂ ਮੇਰੇ ਲਈ ਨਹੀਂ ਮੰਨਣਾ, ਤੁਸੀਂ ਉਹਨੂੰ ਐਗਜ਼ਾਮਿਨ ਕਰੋ ਤੇ ਲੋਕਾਂ ਲਈ ਮੰਨੋ।
I understand ਕਿ ਤੁਸੀਂ ਠੀਕ ਕਹਿ ਰਹੇ ਹੋ।
ਮੈਂ ਦੇਖੋ ਕਿਹੜੇ ਲੋਕ ਨੇ, ਉਹਨਾਂ ਨੂੰ ਤੁਸੀਂ ਐਕਸਪੋਜ਼ ਕਰੋ ਕਿ ਜਿਹੜੇ ਲੋਕਾਂ ਦੇ ਹੱਕ ਤੋਂ ਦੂਰ ਜਾ ਕੇ ਇਹੋ ਜਿਹੇ ਕੰਮ ਕਰ ਰਹੇ ਨੇ।
ਉਹ ਕਹਿੰਦੇ ਅਸੀਂ ਕਿਸਾਨ ਹਾਂ, ਅਸੀਂ ਜਵਾਬ ਲੈਣ ਜਾਂਦੇ ਹਾਂ, ਲੇਕਿਨ ਸਾਨੂੰ ਉਹ ਮਿਲਣ ਨਹੀਂ ਦਿੱਤਾ ਜਾਂਦਾ।
ਮਿਲਣ ਨਹੀਂ ਦਿੱਤਾ ਜਾਂਦਾ। ਤੁਸੀਂ ਬਾਰ-ਬਾਰ ਉਹੀ ਪੁੱਛ ਰਹੇ, ਮੈਂ ਤੁਹਾਨੂੰ ਕੋਈ ਰੋਕਿਆ ਕਿਸੇ ਨੇ ਮਿਲਣ ਨੂੰ? ਉਹ ਲੋਕਾਂ ਦੇ ਹਿੱਤ 'ਚ ਨਹੀਂ ਕੰਮ ਕਰ ਰਹੇ। ਹਾਂ, ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਤੰਗ ਕਰੋਗੇ ਤੇ ਕੋਈ ਸਿੰਪਥੀ ਨਹੀਂ ਮਿਲੇਗੀ। ਮੈਂ ਤਾਂ ਕੈਂਪੇਨਿੰਗ ਕਰ ਰਿਹਾ ਔਰ ਕਰਾਂਗਾ। ਉਹ ਵਿਰੋਧ ਕਰ ਰਹੇ ਨੇ ਤਾਂ ਉਹ ਐਂਟੀ ਡੈਮੋਕ੍ਰੈਟਿਕ ਨੇ। ਦੇਖੋ, ਤੁਸੀਂ ਗੱਲ ਦਾ ਗੱਲ ਨਾਲ ਜਵਾਬ ਦਿਓ। ਡਿਸਕਸ਼ਨ ਸੜਕਾਂ ਤੇ ਨਹੀਂ ਹੁੰਦੀ, ਡਿਸਕਸ਼ਨ ਬੈਠ ਕੇ ਹੁੰਦੀ ਹੈ। ਅੱਜ ਅਸੀਂ ਇੱਥੇ ਭਾਰਤੀ ਜਨਤਾ ਪਾਰਟੀ ਦਾ ਲੋਕ ਸਭਾ ਇਲੈਕਸ਼ਨ ਦਾ ਆਫਿਸ ਖੋਲ੍ਹਿਆ ਹੈ।
ਜੀ।
ਵਾਹਿਗੁਰੂ ਔਰ ਭਗਵਾਨ ਨੂੰ ਯਾਦ ਕਰਕੇ।
ਸਭ ਪਿੱਛੇ ਸਾਹਮਣੇ ਦੇਖ ਕੇ।
ਮੇਰਾ ਫੋਕਸ ਬੜਾ ਕਲੀਅਰ ਹੈ Amritsar ਦੀ ਡਿਵੈਲਪਮੈਂਟ ਤੇ ਔਰ Amritsar ਦੀਆਂ ਇਸ ਵੇਲੇ ਸਾਰੀਆਂ ਪ੍ਰੋਬਲਮਸ ਕਿਹੜੀਆਂ ਨੇ ਤੁਹਾਨੂੰ ਪਤਾ ਹੈ। Employment, income, connectivity, agriculture, industry, commerce, Amritsar ਦੀ ਇਨਫਰਾਸਟ੍ਰਕਚਰ, Amritsar ਦੀ ਸਫਾਈ, ਹੋਰ ਉਹਦੀਆਂ related problems, law and order, drugs ਔਰ ਐਜੂਕੇਸ਼ਨ ਤੇ ਸਕਿੱਲਸ। ਇਹ ਕੋਈ ਛੁਪੀਆਂ ਨਹੀਂ ਹੋਈਆਂ। ਇਹ ਸਾਰੀਆਂ ਇਸ਼ੂਜ਼ ਤੇ ਡਿਫਰੈਂਟ ਓਕੇਜ਼ਨਸ ਤੇ ਮੈਂ ਇੱਕ ਕਲੀਅਰ ਪਰਸਪੈਕਟਿਵ ਪੁੱਟ ਆਊਟ ਕੀਤਾ ਹੈ ਔਰ ਮੇਰੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਅਸੀਂ Amritsar ਦੀ ਡਿਵੈਲਪਮੈਂਟ ਔਰ Amritsar ਦੀ ਪ੍ਰੋਗਰੈਸ ਤੇ ਫੋਕਸ ਕਰੀਏ। ਅੱਜ ਸਵੇਰੇ ਇੱਕ ਪ੍ਰੈਸ ਇੰਟਰੈਕਸ਼ਨ 'ਚ ਮੈਨੂੰ ਕਮੈਂਟ ਦਿੱਤਾ ਗਿਆ ਕਿ ਸੰਧੂ ਸਾਹਿਬ, ਤੁਸੀਂ ਤਾਂ ਬਹੁਤ ਸ਼ਰੀਫ ਹੋ। ਮੈਂ ਜਵਾਬ 'ਚ ਇਹੋ ਹੀ ਕਿਹਾ ਕਿ Amritsar ਸਿਫਤੀ ਦਾ ਘਰ ਹੈ, ਬਦਮਾਸ਼ਾਂ ਦਾ ਘਰ ਨਹੀਂ ਹੈ।
ਪਰ ਜਿਹੜੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਹੈ ਪੰਜਾਬ ਭਰ ਦੇ ਵਿੱਚ ਬੀਜੇਪੀ ਦਾ, ਉਹ ਕੌਣ ਲੋਕ ਨੇ?
ਉਹ ਜਿਹੜੇ ਵੀ ਨੇ, ਤੁਸੀਂ ਉਹਨਾਂ ਦਾ ਇਨਵੈਸਟੀਗੇਸ਼ਨ ਕਰੋ, ਲੇਕਿਨ ਵਿਰੋਧ ਕਰ ਰਹੇ ਨੇ। ਭਈ ਡੈਮੋਕ੍ਰੈਟਿਕ ਕੰਟਰੀ 'ਚ ਹਰ ਇੱਕ ਨੂੰ ਵਿਰੋਧ ਕਰਨ ਦਾ ਹੱਕ ਹੈ, ਲੇਕਿਨ ਵਿਰੋਧ ਦਾ ਇਹ ਮਤਲਬ ਤਾਂ ਨਹੀਂ ਕਿ ਸਾਰਾ ਉਹੀ ਵਿਰੋਧ ਹੋ ਰਿਹਾ ਹੈ। ਮੈਂ ਸਿਰਫ ਬਾਰ-ਬਾਰ ਇਹੋ ਹੀ ਕਹਿੰਦਾ ਹਾਂ ਕਿ ਫਾਰਮਰਸ ਦੀ ਇਨਕਮ ਵਧਣੀ ਚਾਹੀਦੀ ਹੈ। ਤੁਸੀਂ ਭਾਰਤੀ ਜਨਤਾ ਪਾਰਟੀ ਦਾ ਮੈਨੀਫੈਸਟੋ ਦੇਖੋ ਔਰ ਉਹਦੇ ਦੇਖੋ ਕਿੰਨੇ ਡਿਫਰੈਂਟ ਤਰੀਕੇ ਨੇ ਜਿਹਦੇ ਨਾਲ ਫਾਰਮਰਸ ਦੀਆਂ ਇਨਕਮ ਵਧਣੀਆਂ ਚਾਹੀਦੀਆਂ। ਅਸੀਂ ਸਿਰਫ ਅਗਰ Amritsar ਤੇ ਫੋਕਸ ਕਰੀਏ, ਮੈਂ ਤਿੰਨ ਕਲੀਅਰ ਤਰੀਕੇ ਦੱਸੇ ਨੇ ਜਿਹਦੇ ਤੇ ਫੋਕਸ ਕਰੀਏ ਔਰ ਫਾਰਮਰਸ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਕਿਉਂਕਿ ਆਬਜੈਕਟਿਵ ਕੀ ਹੈ? ਆਬਜੈਕਟਿਵ ਵਿਰੋਧ ਕਰਨਾ ਥੋੜੀ ਹੈ। ਆਬਜੈਕਟਿਵ ਤਾਂ ਹੈਗਾ ਫਾਰਮਰਸ ਦੀਆਂ ਇਨਕਮ ਨਾ ਵਧਣ। ਉਹ ਪਹਿਲੀ ਉਹ ਪ੍ਰੋਡਕਟ ਤੇ ਵਧ ਸਕਦੀ ਹੈ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਹਾਂ ਕਿ ਇੱਥੇ ਪੱਥਰ ਨਾਖ ਉਗਾਈ ਜਾਂਦੀ ਹੈ, ਕੋਈ ਐਗਰੋ ਫੈਕਟਰੀ ਐਸਟੈਬਲਿਸ਼ ਹੋਈ ਹੈ ਜਾਂ ਐਗਰੋ ਪ੍ਰੋਸੈਸਿੰਗ ਪਲਾਂਟ ਐਸਟੈਬਲਿਸ਼ ਹੋਇਆ ਹੈ ਪੱਥਰ ਨਾਖ ਤੇ? ਤੁਹਾਨੂੰ ਪਤਾ ਮਲਬੇ ਦਾ ਜੈਮ ਵੀ ਬਣਦਾ ਹੈ ਔਰ ਸੌਸ 'ਚ ਵੀ ਯੂਜ਼ ਹੁੰਦਾ ਹੈ। ਉਹਦੇ ਬਾਰੇ ਤਾਂ ਨਹੀਂ ਮੈਂ ਕਦੀ ਸੁਣਿਆ ਕਿ ਐਜੀਟੇਸ਼ਨ 'ਚ ਉਹ ਇਸ਼ੂ ਰੇਜ਼ ਹੋਇਆ ਹੋਵੇ। ਮਟਰ ਦਾ ਪ੍ਰੋਸੈਸਿੰਗ ਪਲਾਂਟ ਇੱਥੇ ਬਣਿਆ ਹੈ। ਸੋ ਕਈ ਮੁੱਦੇ ਨੇ ਔਰ ਵੱਡੇ ਮੁੱਦੇ ਨੇ ਜਿੱਥੇ 15-20 ਟਾਈਮਸ ਫਾਰਮਰਸ ਦੀਆਂ ਇਨਕਮਸ ਵਧਣਗੀਆਂ।
ਪਰ ਅੱਜ ਦੀ ਡੇਟ 'ਚ ਸ਼ੰਭੂ ਬੈਰੀਅਰ ਬੰਦ ਪਿਆ, ਸਭ ਤੋਂ ਜ਼ਿਆਦਾ ਹਰਟ ਜਿਹੜਾ ਉਹ Amritsar ਹੋ ਰਿਹਾ, ਕਿਉਂਕਿ ਟੂਰਿਸਟ ਸਿਟੀ ਹੈ। 70% ਬੁਕਿੰਗ ਇਸ ਵੇਲੇ ਕੈਂਸਲ ਨੇ, ਟ੍ਰੇਨਾਂ ਬੰਦ ਪਈਆਂ, ਹਾਈਵੇ ਬੰਦ ਪਏ ਨੇ, ਲੋਕਾਂ ਦਾ ਤਰਾਹੀ ਤਰਾਹੀ ਹੋ ਗਈ ਸਟੇਸ਼ਨ ਦੇ ਉੱਤੇ। 23 ਟ੍ਰੇਨਾਂ ਬੰਦ ਹੋ ਚੁੱਕੀਆਂ ਔਰ 21 ਦੇ ਰੂਟ ਬਦਲੇ ਜਾ ਚੁੱਕੇ।
ਦੇਖੋ, Amritsar ਦੇ ਲੋਕਾਂ ਨੂੰ ਖੁੱਲ੍ਹੀਆਂ ਅੱਖਾਂ ਨਾਲ ਇਹ ਗੱਲ ਸੋਚਣ ਦੀ ਲੋੜ ਹੈ। 1.5 ਲੱਖ ਵਿਜ਼ਿਟਰ ਰੋਜ਼ Amritsar ਆਉਂਦਾ ਹੈ, ਉਹ ਤੋਂ ਵੱਧ ਕੇ ਵੀ ਹੁੰਦਾ ਹੈ। ਅਗਰ ਉਹ ਲਾਅ ਐਂਡ ਆਰਡਰ ਕਰਕੇ ਜਾਂ ਡਰੱਗਸ ਕਰਕੇ ਜਾਂ ਇਸ ਤਰ੍ਹਾਂ ਦੇ ਬੈਰੀਅਰਸ ਕਰਕੇ ਆਉਣਾ ਬੰਦ ਕਰ ਦਿੱਤਾ ਤੇ ਸਾਡੇ ਸ਼ਹਿਰ ਦਾ ਕੀ ਹੋਏਗਾ? ਇਸ ਕਰਕੇ ਮੈਂ ਅਪੀਲ ਕਰਾਂਗਾ ਕਿ ਇਹੋ ਜਿਹੇ ਬੈਰੀਅਰਸ ਖਾਸ ਤੌਰ ਤੇ Amritsar ਦੇ ਲੋਕਾਂ ਲਈ, ਅਰਬਨ ਤੇ ਰੂਰਲ ਦੋਵੇਂ ਪਾਸੇ ਇਹੋ ਜਿਹੇ ਬੈਰੀਅਰਸ ਜਿਹੜੇ ਵੀ ਲਗਾਉਂਦੇ ਨੇ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਉਹ ਲੋਕਾਂ ਦੇ ਹਿੱਤ 'ਚ ਨਹੀਂ ਕੰਮ ਕਰ ਰਹੇ। ਹਾਂ, ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਤੰਗ ਕਰੋਗੇ ਤੇ ਕੋਈ ਸਿੰਪਥੀ ਨਹੀਂ ਮਿਲੇਗੀ।
ਪਰ ਜਿਹੜੀ ਕਿਸਾਨਾਂ ਦੀ ਮੰਗ ਹੈ ਜੀ, ਜਿਹੜੀ ਕਿਸਾਨਾਂ ਦੀ ਮੰਗ ਹੈ ਐਮਐਸਪੀ ਗਰੰਟੀ ਕਾਨੂੰਨ ਸਮੇਤ, ਉਹਨਾਂ ਬਾਰੇ ਤੁਹਾਡਾ ਕੀ ਸਟੈਂਡ?
ਫਰੇਟ ਬਹੁਤ ਜ਼ਿਆਦਾ ਵੱਧ ਗਿਆ।
ਸਟੈਂਡ ਦਾ ਕੀ ਮਤਲਬ ਹੈ? ਤੁਸੀਂ ਐਮਐਸਪੀ ਦੀ ਹਿਸਟਰੀ ਦੇਖੋ, ਐਮਐਸਪੀ ਦਾ ਆਬਜੈਕਟਿਵ ਕੀ ਹੈ। ਐਮਐਸਪੀ 'ਚ ਕਈ ਕੰਪਲਿਕੇਟਡ ਐਸਪੈਕਟਸ ਨੇ। ਕਾਸਟ ਪ੍ਰਾਈਸ ਹੈ, ਸੈਲਿੰਗ ਪ੍ਰਾਈਸ ਹੈ, ਇੰਟਰਨੈਸ਼ਨਲ ਕਮਿਟਮੈਂਟਸ ਨੇ, ਐਨਵਾਇਰਮੈਂਟਲ ਫੈਕਟਰਸ ਹੈ। ਇਹ ਤੇ ਐਕਸਪਰਟਸ ਨੂੰ ਡਿਟਰਮਿਨ ਕਰਨਾ ਹੈ ਤੇ ਅਸੀਂ ਉਹਨਾਂ ਨੂੰ ਉਹ ਰਿਸਪੈਕਟ ਦਈਏ ਕਿ ਉਹ ਐਮਐਸਪੀ ਤੈਅ ਕਰਨ ਇਹ ਸਾਰੇ ਫੈਕਟਰਸ ਨੂੰ ਲੈ ਕੇ। ਮੈਂ ਸਿਰਫ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਸ ਵੇਲੇ ਰਾਈਸ ਤੇ ਵੀਟ ਦੀ ਐਮਐਸਪੀ ਹੈਗੀ ਕਿ ਨਹੀਂ? ਨੰਬਰ 1। ਨੰਬਰ 2, ਜਾ ਕੇ ਚੈੱਕ ਕਰੋ ਵੀਟ ਦੀ ਸੈਲਿੰਗ ਪ੍ਰਾਈਸ ਕੀ ਹੈ ਇਸ ਵੇਲੇ। ਨੰਬਰ 3, ਖਾਸ ਤੌਰ ਤੇ Amritsar ਲਈ ਇੱਥੋਂ ਦੀ ਕਾਰਗੋ ਫੈਸਿਲਿਟੀ ਜਿਹੜੀ 20% ਯੂਜ਼ ਹੋ ਰਹੀ ਹੈ, ਉਹਨੂੰ ਪੂਰਾ ਯੂਜ਼ ਕਰਨਾ ਚਾਹੀਦਾ ਹੈ। ਬਹੁਤ ਹੀ ਇੰਪੋਰਟੈਂਟ ਹੈ ਐਗਰੀਕਲਚਰ ਸਾਈਡ ਤੇ ਵੀ। ਇੱਕ ਸਿੰਗਲ ਕਾਰਗੋ ਫਲਾਈਟ ਨਹੀਂ ਜਾਂਦੀ ਅੰਮ੍ਰਿਤਸਰੋਂ। ਅੱਜ ਤੱਕ ਕਦੀ ਇਹ ਇਸ਼ੂ ਤੇ ਰੇਜ਼ ਹੋਈ ਗੱਲ? ਮਤਲਬ ਇਹ ਡਿਮਾਂਡ ਹੈਗੀ ਹੈ। ਮੈਂ ਤੁਹਾਨੂੰ ਫਿਰ ਐਗਜ਼ਾਮਪਲ ਦਿੰਦਾ ਹਾਂ ਕਿ ਅਗਰ ਸਾਡੇ ਪ੍ਰੋਡਕਟਸ ਇੰਡਸਟਰੀਅਲ ਤੇ ਐਗਰੀਕਲਚਰ ਸਿਰਫ ਦੁਬਈ, UAE ਤੇ ਸਾਊਦੀ ਅਰੇਬੀਆ ਤੱਕ ਪਹੁੰਚ ਜਾਣ, ਫਾਰਮਰਸ ਦੀ, ਇੰਡਸਟਰੀ ਦੀ ਇਨਕਮਸ ਕਮ ਸੇ ਕਮ 10 ਤੋਂ 15 ਟਾਈਮਸ ਵਧਣਗੀਆਂ।
ਪਰ ਜਿਹੜੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹ ਕੌਣ ਲੋਕ ਨੇ ਫਿਰ? ਉਹ ਜੇਕਰ ਤੁਸੀਂ ਇੰਨਾ ਅੱਛਾ ਵਿਜ਼ਨ ਲੈ ਕੇ ਆਏ ਹੋ Amritsar ਵਾਸਤੇ, ਅਸੀਂ ਤੁਹਾਡੀ ਮੰਨ ਲਈਏ ਕਿ ਚਲੋ ਇੱਕ ਬਹੁਤ ਅੱਛਾ ਵਿਜ਼ਨ ਹੈ, ਪਰ ਉਹ ਲੋਕ ਕਿਉਂ ਨਹੀਂ ਸਮਝ ਪਾ ਰਹੇ?
ਤੁਸੀਂ ਮੇਰੇ ਲਈ ਨਹੀਂ ਮੰਨਣਾ, ਤੁਸੀਂ ਉਹਨੂੰ ਐਗਜ਼ਾਮਿਨ ਕਰੋ ਤੇ ਲੋਕਾਂ ਲਈ ਮੰਨੋ।
I understand ਕਿ ਤੁਸੀਂ ਕੀ ਕਹਿ ਰਹੇ ਹੋ।
ਮੈਂ ਦੇਖੋ, ਕਿਹੜੇ ਲੋਕ ਨੇ, ਉਹਨਾਂ ਨੂੰ ਤੁਸੀਂ ਐਕਸਪੋਜ਼ ਕਰੋ ਕਿ ਜਿਹੜੇ ਲੋਕਾਂ ਦੇ ਹੱਕ ਤੋਂ ਦੂਰ ਜਾ ਕੇ ਇਹੋ ਜਿਹੇ ਕੰਮ ਕਰ ਰਹੇ ਨੇ।
ਉਹ ਕਹਿੰਦੇ ਅਸੀਂ ਕਿਸਾਨ ਹਾਂ।
ਦੇਖੋ ਜੀ, ਜੋ ਮਰਜ਼ੀ ਕੋਈ ਕਹਿ ਦੇਵੇ, ਲੇਕਿਨ ਉਹ ਕਿਸਾਨਾਂ ਦੇ ਹਿੱਤ 'ਚ ਕੰਮ ਕਰ ਰਹੇ ਨੇ ਕਿ ਨਹੀਂ, ਉਹ ਇੰਪੋਰਟੈਂਟ ਹੈ। ਮੈਂ ਫੇਰ ਤੁਹਾਨੂੰ, ਦੇਖੋ, ਮੈਂ ਪਹਿਲਾਂ ਵੀ ਇੱਕ ਵਾਰੀ ਐਗਜ਼ਾਮਪਲ ਦਿੱਤਾ ਸੀ, ਪਰਾਲੀ ਦਾ ਵੀ ਐਗਜ਼ਾਮਪਲ ਦਿੱਤਾ ਸੀ ਕਿ ਪਰਾਲੀ ਦੀ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਹੈ ਕਿ ਉਹਦੀ ਯੂਟਿਲਾਈਜੇਸ਼ਨ ਕਈ ਚੀਜ਼ਾਂ 'ਚ ਹੋ ਰਹੀ ਹੈ, ਇਨਕਲੂਡਿੰਗ ਏਵੀਏਸ਼ਨ ਫਿਊਲ। ਇਹ ਚੀਜ਼ਾਂ ਵੱਲ ਵੀ ਫੋਕਸ ਹੋਣਾ ਚਾਹੀਦਾ, ਇਹ ਕਿਸਾਨਾਂ ਦੇ ਹਿੱਤ 'ਚ ਹੈਗੀ ਹੈ।
ਤੇ ਹੁਣ ਜਿਹੜੇ ਹਾਈਵੇ ਬੰਦ ਪਏ ਜਿਹੜਾ ਨੋ
ਦੇਖੋ, ਮੈਂ ਤੁਹਾਨੂੰ ਇੱਕੋ ਹੀ ਚੀਜ਼ ਦਾ ਜਵਾਬ ਦਵਾਂਗਾ ਇਹਦੇ 'ਚ। ਫਾਰਮਰਸ ਦੀਆਂ ਇਨਕਮਸ ਵਧਣੀਆਂ ਚਾਹੀਦੀਆਂ, ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ। ਤੁਹਾਨੂੰ ਪਤਾ ਇੱਥੇ ਕੋਆਪਰੇਟਿਵ ਜਾਂ ਯੂਨੀਅਨ ਵਧਾਉਣ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਫਾਰਮਰਸ ਦੀਆਂ ਇਨਕਮਸ ਵਧਣ। ਔਰ ਮੈਂ ਤੁਹਾਨੂੰ ਕਮ ਸੇ ਕਮ ਤਿੰਨ ਆਲਟਰਨੇਟਿਵਸ ਦਿੱਤੇ ਨੇ। ਅਗਰ ਉਹਦੇ ਤੇ ਕੋਈ ਗਲਤੀ ਹੈ, ਕੋਈ ਉਹਦੇ 'ਚ ਐਡ ਕਰ ਸਕਦੇ ਨੇ, ਉਹਦੇ 'ਚ ਐਡ ਕਰਨ। ਆਮ ਲੋਕਾਂ ਨੂੰ ਤੰਗ ਕਰਕੇ ਕੀ ਮਿਲੇਗਾ? ਅਗਰ ਇੱਥੋਂ ਤੁਸੀਂ ਟੂਰਿਸਟ ਵੀ ਭਜਾ ਦਿਓਗੇ ਤੇ ਸਾਰੇ ਲੋਕ ਹੀ ਸਫਰ ਕਰਨਗੇ। ਜਿਸ ਤਰ੍ਹਾਂ ਅਗਰ ਰਾਜਾ ਸਾਂਸੀ ਦੀ ਐਕਸਪੈਂਸ਼ਨ ਹੁੰਦੀ ਹੈ, Amritsar ਦੀ ਕਾਰਗੋ 'ਚ ਵੀ ਤੇ ਖੁਸ਼ਹਾਲੀ ਆਉਂਦੀ ਹੈ। ਅਗਰ ਇੱਥੋਂ ਦੀਆਂ ਫਲਾਈਟ ਕਨੈਕਸ਼ਨਸ ਵੱਧਦੇ ਨੇ, ਕਾਰਗੋ ਫਲਾਈਟ ਸ਼ੁਰੂ ਹੁੰਦੀਆਂ ਨੇ, ਸਾਡਾ ਸਮਾਨ Amritsar ਦਾ, ਪੰਜਾਬ ਦਾ ਅਗਰ ਅਮਰੀਕਾ ਤੱਕ ਪਹੁੰਚਦਾ ਹੈ ਤੇ ਫਾਇਦਾ ਕਿਹਨੂੰ ਹੋਏਗਾ? ਸਾਡੇ ਸਾਰੀ ਫੈਮਲੀਜ਼ ਨੂੰ, ਉਹਨਾਂ ਦੀ ਇਨਕਮਸ ਵਧਣਗੀਆਂ। ਅਗਰ ਹੀਰੋ ਸਾਈਕਲ ਅਮਰੀਕਾ 'ਚ ਵਿਕ ਰਹੇ ਨੇ ਤੇ ਲੁਧਿਆਣੇ ਨੂੰ ਫਾਇਦਾ ਹੋ ਰਿਹਾ ਹੈ ਨਾ।
ਤੇ ਬਾਕੀ ਪਾਰਟੀਆਂ ਵੀ ਪ੍ਰਚਾਰ ਕਰ ਰਹੀ ਹੈ, ਪਰ ਸਿਰਫ ਤੁਹਾਡਾ ਹੀ ਵਿਰੋਧ ਕਰਤੇ ਜਾ ਰਿਹਾ ਕਿਸਾਨਾਂ ਵੱਲੋਂ, ਇਹ ਕੀ ਕਾਰਨ ਬਣਦਾ?
ਮੇਬੀ ਆ ਜਿਹੜੇ ਸਪੈਸ਼ਲ ਕਿਸਾਨ ਨੇ, ਇਹਨਾਂ ਨੂੰ ਮੇਰੇ ਨਾਲ ਪਿਆਰ ਹੈ। ਮੈਂ ਤਾਂ ਕਿਸਾਨ ਦਾ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ ਔਰ ਗੱਲ ਵੀ ਕਰਦਾ ਹਾਂ ਕਿ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਸਾਡੀ ਇੰਡਸਟਰੀ ਦੀ ਵੀ ਇਨਕਮ ਵਧਣੀਆਂ ਚਾਹੀਦੀਆਂ। ਮੈਂ ਤੁਹਾਨੂੰ ਐਗਜ਼ਾਮਪਲ ਵੀ ਦਿੱਤਾ, ਐਗਰੋ ਬੇਸਡ ਇੰਡਸਟਰੀ ਹੋਣੀ ਚਾਹੀਦੀ ਹੈ ਔਰ ਖਾਸ ਤੌਰ ਤੇ Amritsar ਜਿੱਥੇ ਅਸੀਂ ਮਟਰ ਉਗਾਉਂਦੇ ਹਾਂ, ਉਹਦੀ ਪ੍ਰੋਸੈਸਿੰਗ ਹੋਣੀ ਚਾਹੀਦੀ ਹੈ, ਪੱਥਰਨਾਕ ਉਹਦੀ ਪ੍ਰੋਸੈਸਿੰਗ ਹੋਣੀ ਚਾਹੀਦੀ ਹੈ। ਇਹਦੇ 'ਚ ਅਗਰ ਕੋਈ ਚੀਜ਼ ਗਲਤ ਹੈ ਤੇ ਫਿਰ ਤੁਸੀਂ ਦੱਸੋ, ਤੇ ਜਿਹੜਾ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਪੁੱਛੋ ਭਾਈ। ਮੈਂ ਤਾਂ ਕੈਂਪੇਨਿੰਗ ਕਰ ਰਿਹਾ ਔਰ ਕਰਾਂਗਾ। ਉਹ ਵਿਰੋਧ ਕਰ ਰਹੇ ਨੇ ਤਾਂ ਉਹ ਐਂਟੀ ਡੈਮੋਕ੍ਰੈਟਿਕ ਨੇ। ਦੇਖੋ, ਤੁਸੀਂ ਗੱਲ ਦਾ ਗੱਲ ਨਾਲ ਜਵਾਬ ਦਿਓ। ਡਿਸਕਸ਼ਨਸ ਸੜਕਾਂ ਤੇ ਨਹੀਂ ਹੁੰਦੀ, ਡਿਸਕਸ਼ਨਸ ਬੈਠ ਕੇ ਹੁੰਦੀ ਹੈ। ਉਹਦੇ ਲਈ ਆਰਗੂਮੈਂਟਸ, ਉਹਦੇ ਲਈ ਕਈ ਚੀਜ਼ਾਂ ਦੀ
ਉਹ ਕਹਿੰਦੇ ਅਸੀਂ ਉਹ ਕਹਿੰਦੇ ਅਸੀਂ ਜਵਾਬ ਲੈਣ ਜਾਂਦੇ ਆ, ਲੇਕਿਨ ਸਾਨੂੰ ਉਹ ਮਿਲਣ ਨਹੀਂ ਦਿੱਤਾ ਜਾਂਦਾ।
ਪਹਿਲਾਂ ਪੜ੍ਹਨਾ ਪੈਂਦਾ ਆ। ਮਿਲਣ ਨਹੀਂ ਦਿੱਤਾ ਜਾਂਦਾ। ਤੁਸੀਂ ਬਾਰ-ਬਾਰ ਉਹੀ ਪੁੱਛ ਰਹੇ, ਮੈਂ ਤੁਹਾਨੂੰ ਕੋਈ ਰੋਕਿਆ ਕਿਸੇ ਨੇ ਮਿਲਣ ਨੂੰ? ਹਾਂਜੀ। ਮੈਂ ਦੁਬਾਰਾ ਕਹਿ ਰਿਹਾ, ਸੜਕਾਂ ਤੇ ਗੱਲਾਂ ਨਹੀਂ ਹੁੰਦੀਆਂ। ਟੈਲੀਵਿਜ਼ਨ ਪਿੱਛੇ ਲਾ ਲਓ ਤੇ ਵੀਡੀਓ ਕਲਿੱਪ ਬਣਾ ਲਓ, ਉਹ ਗੱਲ ਨਹੀਂ ਹੈ। ਗੱਲ ਕਰਨੀ ਹੈ, ਸੀਰੀਅਸਲੀ ਗੱਲ ਕਰੋ। ਤੇ ਦੇਖੋ, ਉੱਪਰ ਵਾਲਿਆਂ ਨੇ ਆਲਵੇਜ਼ ਕਿਹਾ ਹੈ ਕਿ we are always open for talks.
Thank you so much.